ਮੰਮੀ ਜੀ, ਮੈਂ ਨਾ ਆਪਦੇ ਪੇਕੇ ਜਾ ਕੇ ਆਉਣੀ ਆ, ਰਾਜਵੀਰੇ ਨੂੰ ਕੋਈ ਕੰਮ ਹੈ।
ਹਾਂ। ਤਿਆਰ ਤਾਂ ਹੋਈ ਗਈ, ਹੁਣ ਪੁੱਛਣ ਦੀ ਕੀ ਲੋੜ ਹੈ, ਵਗ ਜਾ।
ਮੰਮੀ ਜੀ, ਜਦੋਂ ਹੁਣ ਕੰਮ ਹੈ, ਜਾਣਾ ਤਾਂ ਪਊਗਾ ਹੀ।
ਆ ਜਾਣ ਦੇ ਮੁੰਡੇ ਨੂੰ, ਮੈਂ ਦੱਸੂ ਉਹਨੂੰ ਵੀ ਪਾਉਂਦੀ ਆ ਬੈਗ 'ਚ ਕੱਪੜੇ, ਪੇਕੇ ਤੁਰ ਜਾਂਦੀ ਆ ਕੀ।
ਪੇਕੇ ਹੀ ਚੱਲੀ ਆ ਮੰਮੀ ਜੀ, ਮੈਂ ਹੋਰ ਕਿਤੇ ਨਹੀਂ ਜਾ ਰਹੀ ਹੈਗੀ। ਨਾਲੇ ਉਹਨਾਂ ਨੂੰ ਤਾਂ ਮੈਂ ਕਦੋਂ ਦਾ ਪੁੱਛਿਆ।
ਜ਼ਰੂਰ ਜੱਗੀ ਤੇ ਪ੍ਰੀਤ ਦੀ ਗੱਲ ਹੈ, ਕੋਈ ਗੱਲ ਨਹੀਂ, ਪਤਾ ਤਾਂ ਮੈਂ ਲਾ ਕੇ ਛੱਡੂ।
ਓਏ ਹਾਏ ਓਏ, ਸਿਰ ਦੁਖੀ ਜਾਂਦਾ ਯਾਰ। ਜਿੱਤੀ, ਲੱਸੀ ਲੁੱਸੀ ਨਹੀਂ ਪਈ ਯਾਰ, ਮੇਰਾ ਸਿਰ ਜਿਹਾ ਦੁਖੀ ਜਾਂਦਾ।
ਸਿਰ ਤਾਂ ਦੁਖਣਾ ਹੀ ਆ, ਹੋਰ ਪੀ ਲੈਂਦਾ, ਨਾਲੇ ਘਰੇ ਵੀ ਵੜਨ ਦੀ ਕੀ ਲੋੜ ਸੀ?
ਉਹ ਜਿਹੇ ਜੇ ਮੇਰੇ ਕੱਲ ਹਾਲਤ ਸੀ ਨਾ, ਜਿਹੇ ਜੀ ਮੇਰੀ, ਜੇ ਮੈਂ ਨਾ ਪੀਂਦਾ ਤਾਂ ਮੈਂ ਮਰ ਜਾਣਾ ਸੀ, ਉਸੇ ਨੇ ਬਚਾਇਆ ਮੈਨੂੰ।
ਕੁਛ ਨਹੀਂ ਹੁੰਦਾ ਹੈਗਾ, ਤੂੰ ਸਾਡੇ ਬਾਰੇ ਤਾਂ ਸੋਚ ਲਿਆ ਕਰ, ਤੇਰੇ ਪਿੱਛੋਂ ਸਾਡਾ ਕੀ ਬਣੂਗਾ?
ਚੱਲ ਚੰਗਾ, ਨਹੀਂ ਪੀਂਦਾ ਅੱਗੇ ਤੋਂ।
ਨਾਲ ਤੂੰ ਪ੍ਰੀਤ ਬਾਰੇ ਸਾਨੂੰ ਵੀ ਨਹੀਂ ਦੱਸਿਆ ਹੈਗਾ।
ਉਹ ਯਾਰ, ਉਸ ਬਾਰੇ ਗੱਲ ਨਾ ਕਰ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ ਹੁਣ ਅੱਗੇ ਕੀ ਬਣੂਗਾ ਕੀ ਨਾ।
ਜੇ ਕਿਤੇ ਆਪਣੇ ਹਾਲਾਤ ਸਹੀ ਹੁੰਦੇ ਫਿਰ ਤਾਂ ਜਾ ਕੇ ਮੰਮੀ ਇਹ ਰਿਸ਼ਤਾ ਕਰ ਆਉਂਦੀ।
ਜਿਹੜੀ ਗੱਲ ਹੋਈ ਨਹੀਂ ਸਕਦੀ ਹੈਗੀ, ਉਸ ਬਾਰੇ ਗੱਲ ਕਰਕੇ ਵੀ ਕੀ ਫਾਇਦਾ, ਜਿਹੜਾ ਕੰਮ ਹੋ ਹੀ ਨਹੀਂ ਸਕਦਾ।
ਚੱਲ ਤੂੰ ਸਾਰਾ ਕੁਝ ਰੱਬ ਤੇ ਛੱਡ ਦੇ, ਜੇ ਤੇਰੀ ਕਿਸਮਤ 'ਚ ਲਿਖਿਆ ਹੋਊ ਹੋ ਜਾਊਗਾ।
ਆਹੋ, ਤੂੰ ਦੇਖ ਲੱਸੀ ਹੈਗੀ ਆ ਲਿਆ ਦੇ, ਨਹੀਂ ਫਿਰ ਚਾਹ ਹੀ ਲਿਆ ਦੇ, ਹੋਰ ਕੀ ਆ।
ਲਿਆ ਦੇਨੀ ਆ, ਪਈ ਆ ਗਈ ਲੱਸੀ।
ਪ੍ਰੀਤ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ। ਨਾਲੇ ਤੈਨੂੰ ਇੱਕ ਗੱਲ ਦਾ ਪਤਾ ਹੈ? ਜੇ ਆਹ ਗੱਲ ਬਾਰੇ ਮੇਰੇ ਇਨ-ਲਾਜ਼ ਨੂੰ ਪਤਾ ਲੱਗ ਜਾਂਦਾ, ਕਿੰਨੀ ਬੇਇੱਜ਼ਤੀ ਹੋਣੀ ਸੀ। ਨਾਲੇ ਵੈਸੇ ਵੀ ਮੁੰਡਿਆਂ ਨੂੰ ਕਮਲੀਏ ਕੋਈ ਫਰਕ ਨਹੀਂ ਪੈਂਦਾ ਹੁੰਦਾ, ਬੇਇੱਜ਼ਤੀ ਤਾਂ ਸਿਰਫ ਕੁੜੀਆਂ ਦੀ ਹੁੰਦੀ ਆ।
ਮੈਂ ਤੇ ਜੱਗੀ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਲਾਈਫ ਸਪੈਂਡ ਕਰਨਾ ਚਾਹੁੰਦੇ ਆ ਇੱਕ ਦੂਜੇ ਨਾਲ।
ਉਹ ਤੂੰ ਇਹ ਸੋਚ ਵੀ ਕਿਵੇਂ ਲਿਆ? ਉਹਦੇ ਕੋਲ ਨਾਲੇ ਹੈ ਵੀ ਕੀ?
ਪਰ ਉਹ ਤਾਂ ਚੰਗਾ ਨਾ, ਮਿਹਨਤੀ ਵੀ ਆ, ਸਭ ਕੁਝ ਠੀਕ ਹੋ ਜਾਊਗਾ।
ਪ੍ਰੀਤ, ਤੂੰ ਉਹਦੇ ਬਾਰੇ ਇੰਨਾ ਸੋਚਦੀ ਆ, ਤੈਨੂੰ ਪਤਾ ਉਹਨੇ ਤੇਰੇ ਬਾਰੇ ਕੱਲ ਮੈਨੂੰ ਕੀ ਕਿਹਾ?
ਕੀ?
ਉਹ ਕਹਿੰਦਾ ਤੁਹਾਡੀ ਭੈਣ ਹੀ ਮੇਰੇ ਨਾਲ ਗੱਲਾਂ ਕਰਦੀ ਸੀ, ਮੇਰੇ ਵੱਲੋਂ ਕੁਝ ਨਹੀਂ ਸੀ।
ਨਹੀਂ, ਐਦਾਂ ਨਹੀਂ ਹੋ ਸਕਦਾ।
ਉਹਨੇ ਮੈਨੂੰ ਆਪ ਕਿਹਾ ਵੀ ਤੁਹਾਡੀ ਭੈਣ ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਕਰਦੀ ਸੀਗੀ, ਉਹੀ ਮੇਰੇ ਪਿੱਛੇ ਪਈ ਸੀਗੀ, ਮੇਰੇ 'ਚ ਕੋਈ ਗਲਤੀ ਨਹੀਂ ਆ।
ਜੱਗੀ ਮੈਨੂੰ ਗਲਤ ਨਹੀਂ ਕਹਿ ਸਕਦਾ।
ਕਮਲੀਏ, ਤੂੰ ਮੁੰਡਿਆਂ ਨੂੰ ਨਹੀਂ ਜਾਣਦੀ, ਉਹ ਕੁੜੀਆਂ ਬਾਰੇ ਕੀ ਸੋਚਦੇ ਨੇ। ਨਾਲੇ ਤੇਰੇ 'ਚ ਤਾਂ ਹਾਲੇ ਬਚਪਨ ਆ, ਉਹ ਇਹ ਗੱਲ ਨੂੰ ਬਹੁਤ ਲਾਈਟਲੀ ਲੈਂਦਾ। ਉਹਨੇ ਤਾਂ ਸਾਫ਼-ਸਾਫ਼ ਗੱਲ ਮੁਕਾਤੀ ਵੀ ਮੈਂ ਥੋੜੀ, ਮੇਰੇ ਤੋਂ ਕੋਈ ਗਲਤੀ ਨਹੀਂ ਹੈਗੀ।
ਐਦਾਂ ਦਾ ਤਾਂ ਜੱਗੀ ਨੇ ਕੁਝ ਕਿਹਾ ਹੀ ਨਹੀਂ ਸੀ।
ਓਹੋ ਵੀਰੇ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਹੁਣ ਪ੍ਰੀਤ ਨੂੰ ਮੈਂ ਸਿੱਧਾ ਸਿੱਧਾ ਕਹਿ ਦਿੰਦੀ ਵੀ ਤੂੰ ਜੱਗੀ ਨਾਲ ਗੱਲ ਨਹੀਂ ਕਰਨੀ, ਉਹਨੇ ਭਲਾ ਮੇਰੀ ਗੱਲ ਮੰਨਣੀ ਸੀ? ਪਰ ਹੁਣ ਮੈਨੂੰ ਲੱਗਦਾ ਵੀ ਗੱਲ ਆਪਣੀ ਬਣ ਜੂਗੀ। ਨਾਲੇ ਵੈਸੇ ਵੀ ਵੀਰੇ, ਮੈਂ ਨਹੀਂ ਚਾਹੁੰਦੀ ਵੀ ਇਹ ਜੱਗੀ ਨਾਲ ਗੱਲਾਂ ਕਰੇ, ਉਹਦੇ ਨਾਲ ਲਾਈਫ ਸਪੈਂਡ ਕਰੇ।
ਚੱਲ ਤੂੰ ਇਹ ਕੰਮ ਵਧੀਆ ਕੀਤਾ, ਠੀਕ ਆ।
ਹਾਂ ਵੀਰੇ।
ਹਾਂ ਅੰਮੀ, ਤੂੰ ਬੁਲਾਇਆ ਸੀ ਮੈਨੂੰ?
ਹਾਂ ਪੁੱਤ, ਮੈਂ ਬੁਲਾਇਆ ਸੀ ਤੈਨੂੰ।
ਕੀ ਕਹਿਣਾ ਸੀ?
ਜੱਗੀ, ਮੇਰੀ ਗੱਲ ਸੁਣ ਪੁੱਤ, ਵੈਸੇ ਤਾਂ ਤੂੰ ਮੈਨੂੰ ਕਦੇ ਕੋਈ ਦੁੱਖ ਨਹੀਂ ਦਿੱਤਾ, ਸਾਰੀਆਂ ਜ਼ਿੰਮੇਵਾਰੀਆਂ ਬਹੁਤ ਚੰਗੀ ਤਰ੍ਹਾਂ ਨਿਭਾਈਆਂ ਨੇ। ਨਿਆਣੀ ਉਮਰ 'ਚ ਚਲੋ ਪੁੱਤ ਗਲਤੀਆਂ ਹੋ ਜਾਂਦੀਆਂ, ਮੰਨਦੇ ਹਾਂ, ਪਰ ਪੁੱਤ ਤੂੰ ਅੱਜ ਮੇਰੇ ਨਾਲ ਇੱਕ ਵਾਅਦਾ ਕਰ।
ਕੀ ਅੰਮੀ?
ਅੱਜ ਤੋਂ ਬਾਅਦ ਪੁੱਤ ਤੈਂ ਪ੍ਰੀਤ ਨਾਲ ਕੋਈ ਗੱਲ ਨਹੀਂ ਕਰਨੀ। ਪ੍ਰੀਤ ਪੁੱਤ ਤੈਨੂੰ ਜੋ ਕੁਛ ਮਰਜ਼ੀ ਕਹੇ, ਪਰ ਤੂੰ ਉਹਦੀ ਇੱਕ ਗੱਲ ਦਾ ਜਵਾਬ ਨਹੀਂ ਦੇਣਾ। ਪੁੱਤ ਮੇਰੇ ਵੀ ਧੀ ਹੈ, ਹਰ ਧੀ ਦਾ ਮਾਂ-ਬਾਪ ਇਹੀ ਚਾਹੁੰਦਾ ਹੁੰਦਾ ਸਾਡੀ ਧੀ ਨੂੰ ਸਾਡੇ ਤੋਂ ਉੱਚਾ ਘਰ-ਬਾਰ ਮਿਲੇ। ਪੁੱਤ ਫੇਰ ਆਪਾਂ ਨੇ ਇਹ ਇਲਜ਼ਾਮ ਆਪਣੇ ਸਿਰ ਕਿਉਂ ਲੈਣਾ?
ਮੰਮੀ, ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਮੈਂ ਵੀ ਆਹੀ ਸੋਚਿਆ ਆ। ਤੂੰ ਫਿਕਰ ਨਾ ਕਰ, ਹੁਣ ਤੈਨੂੰ ਕੋਈ ਲਾਂਭਾ ਨਹੀਂ ਦਵਾਉਂਦਾ।
ਚੱਲ ਚੰਗਾ ਪੁੱਤ।
ਮੈਂ ਤੈਨੂੰ ਗਲਤੀ ਹੋ ਗਈ ਮੇਰੇ ਤੋਂ, ਜੋ ਹੋ ਗਿਆ ਸੋ ਹੋ ਗਿਆ। ਚੱਲ ਚੰਗਾ ਮੰਮੀ, ਤੂੰ ਆਰਾਮ ਕਰ।
ਚੰਗਾ ਪੁੱਤ।
ਆ ਜ਼ਮੀਨ ਆ ਦੇਖ।
ਜ਼ਮੀਨ ਤਾਂ ਐਨ ਕੋਕਾ ਆ, ਚੰਗੀ ਕਮਿਸ਼ਨ ਬਣੂਗੀ, ਬਣੇ ਤਾਂ ਸਹੀ ਗੱਲ ਯਾਰ।
ਆ ਦੇਖ, ਇਧਰੋਂ ਲਿੰਕ ਸੜਕ ਆ, ਉਧਰ ਰੋਡ ਆ ਹਾਈਵੇ।
ਹਾਂ।
ਹਾਂ, ਮੋਟਰ ਆ।
ਚੱਲ ਕਨੈਕਸ਼ਨ ਵੀ ਹੈਗਾ। ਉਹ ਤੂੰ ਉਹਨਾਂ ਨੂੰ ਐਂ ਤਾਂ ਪੁੱਛ ਵੀ ਕਦ ਕੁ ਤੱਕ ਆਣਗੇ।
ਉਹ ਜੱਗੀ ਯਾਰ, ਵੱਡੇ ਲੋਕ ਨੇ ਉਹ, ਥੋੜਾ ਮੋਟਾ ਟਾਈਮ ਇੱਧਰ ਉੱਧਰ ਹੋਏ ਜਾਂਦਾ, ਕੋਈ ਨਹੀਂ, ਆਪਾਂ ਵੇਟ ਕਰ ਲੈਂਦੇ ਆ।
ਯਾਰ ਚੱਲ ਫਿਰ ਵੀ ਪੁੱਛ ਲਾ ਵੀ ਕਦ ਕੁ ਤੱਕ ਆਣਗੇ।
ਚੱਲ ਮੈਂ ਫੋਨ ਕਰ ਲੈਂਦਾ ਇੱਕ ਵਾਰ। ਹਾਂਜੀ ਸਰ, ਤੁਸੀਂ ਆਏ ਨਹੀਂ ਜੀ, ਅਸੀਂ ਤੁਹਾਡੀ ਵੇਟ ਕਰ ਰਹੇ ਸੀ। ਉਹ ਸਰ, ਸਾਨੂੰ ਦੱਸ ਤਾਂ ਦਿੰਦੇ ਜੀ, ਤੁਹਾਡੇ ਕਰਕੇ ਹੀ ਅਸੀਂ ਹੋਰ ਬੰਦਿਆਂ ਨੂੰ ਵੀ ਨਹੀਂ ਟਾਈਮ ਦਿੱਤਾ ਵੀ ਤੁਹਾਨੇ ਆਉਣਾ ਆ। ਚਲੋ ਕੋਈ ਨਾ ਜੀ, ਠੀਕ ਹੈ ਜੀ।
ਕੀ ਕਹਿੰਦੇ?
ਉਹ ਜੱਗੀ, ਉਹਨਾਂ ਨੇ ਤਾਂ ਹੋਰ ਕਿਸੇ ਨਾਲ ਡੀਲ ਕਰ ਲਈ।
ਉਹ ਯਾਰ ਅੱਜ ਕੱਲ੍ਹ ਦੁਨੀਆਦਾਰੀ ਬਹੁਤ ਤੇਜ਼ ਆ, ਆਪਾਂ ਬਹੁਤ ਪਿੱਛੇ ਆ ਸੈਂਟੀ। ਕੁਛ ਤਾਂ ਕਰਨਾ ਪੈਣਾ ਯਾਰ, ਪਤਾ ਨਹੀਂ ਕਦੋਂ ਚੱਲੂਗਾ ਕੰਮ ਇਹ।
ਉਹ ਚੱਲ ਕੋਈ ਨਾ, ਤੂੰ ਬਹੁਤੀ ਟੈਨਸ਼ਨ ਨਾ ਲੈ, ਚੱਲ ਪੂਗਾ ਆਪਣਾ ਕੰਮ, ਹੌਲੀ ਹੌਲੀ ਚੱਲਦਾ ਹੁੰਦਾ ਕੰਮ।
ਉਹ ਫਿਰ ਮੈਂ ਕਰਾਂ ਕੰਮ ਤੇ ਜਾਵਾਂ, ਹਾਫ ਟਾਈਮ ਹੀ ਲੱਗ ਜੂਗਾ ਮੇਰਾ।
ਤੂੰ ਜਾ ਕੰਮ ਤੇ, ਮੈਂ ਕੋਈ ਹੋਰ ਦੇਖਦਾ ਬੰਦਾ।
ਚੱਲ ਜੇ ਕਿਸੇ ਹੋਰ ਬੰਦੇ ਨੂੰ ਮਿਲਣਾ ਹੋਇਆ ਮੈਨੂੰ ਦੱਸ ਦੀ, ਬੁਲਾ ਲਈ ਮੈਨੂੰ ਨਾਲ, ਠੀਕ ਆ?
ਮੈਂ ਤੈਨੂੰ ਜਦੀ ਫੋਨ ਕਰ ਦੂੰਗਾ ਜੇ ਕੋਈ ਆਇਆ।
ਚੰਗਾ।
ਚੱਲ ਠੀਕ ਆ।
ਕੱਪੜੇ ਤਾਂ ਸਾਰੇ ਸੁੱਕ ਗਏ। ਆ ਜਾਓ ਭੈਣ ਜੀ, ਅੱਜ ਤੁਹਾਡਾ ਕਿਵੇਂ ਆਉਣਾ ਹੋ ਗਿਆ?
ਮੈਂ ਤਾਂ ਬਸ ਆਈ ਆ ਗਈ, ਮੈਂ ਤਾਂ ਇਹ ਪੁੱਛਣ ਆਈ ਹੈਗੀ ਵੀ ਮੁੰਡੇ ਵਾਲਿਆਂ ਦਾ ਕੋਈ ਫੋਨ ਆਇਆ?
ਨਹੀਂ ਨਹੀਂ, ਹਜੇ ਤਾਂ ਕੋਈ ਸੁਨੇਹਾ ਨਹੀਂ ਆਇਆ ਉਹਨਾਂ ਦਾ।
ਅੱਛਾ, ਕੋਈ ਨਹੀਂ, ਆ ਜਾਊਗਾ।
ਹੋਰ ਸੁਣਾਓ, ਮੁੰਡੇ ਨਾਲ ਗੱਲ ਹੋ ਜਾਂਦੀ ਹੈ ਫੋਨ ਤੇ?
ਹਾਂ, ਹੋ ਜਾਂਦੀ ਹੈਗੀ। ਗੱਲ ਤਾਂ ਮੇਰੇ ਨਾਲ ਰੋਜ਼ ਕਰ ਲੈਂਦਾ ਗਾ।
ਚੱਲ ਵਧੀਆ। ਚੱਲ ਵਧੀਆ।
ਠੀਕ ਠਾਕ ਹੈ। ਮੈਂ ਇਹ ਪੁੱਛਦੀ ਸੀ, ਰਾਜ ਕਿਵੇਂ ਆਇਆ ਸੀ?
ਤੁਹਾਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ ਭੈਣ ਜੀ, ਰਾਜ ਤਾਂ ਅਚਾਨਕ ਹੀ ਆ ਗਿਆ, ਆਉਂਦਾ ਹੀ ਜੱਗੀ ਦੇ ਗਲ ਪੈ ਗਿਆ। ਉਹਨੇ ਤਾਂ ਮੁੰਡੇ ਦਾ ਗਲਮਾ ਫੜ ਲਿਆ, ਅਸੀਂ ਤਾਂ ਮਸਾਂ ਛਡਾਇਆ।
ਜੱਗੀ ਦੇ ਗਲ ਪੈ ਗਿਆ?
ਹੋਰ, ਉਹ ਤਾਂ ਇੰਨਾ ਲੜਨ ਲੱਗ ਗਿਆ, ਅਸੀਂ ਤਾਂ ਮਸਾਂ ਛਡਾਏ ਦੋਏ ਜਣੇ।
ਕਿਉਂ? ਮੇਰੀ ਗੱਲ ਸੁਣ ਭੈਣੇ, ਪ੍ਰੀਤ ਦੀ ਤੇ ਜੱਗੀ ਦੀ ਮਾੜੀ ਗੱਲ ਹੈਗੀ ਜਿਹੜੇ ਆਪਸ ਵਿੱਚ ਗੱਲਾਂ ਮਾਰਦੇ ਨੇ।
ਚੱਲ ਕੋਈ ਨਹੀਂ ਭੈਣ ਜੀ, ਨਿਆਣੇ ਨੇ, ਮੈਂ ਸਮਝਾਤਾ ਮੁੰਡੇ ਨੂੰ ਤਾਂ, ਅੱਗੇ ਤੋਂ ਹੀ ਜੀ ਕੋਈ ਗਲਤੀ ਨਹੀਂ ਹੋਊਗੀ।
ਜੇ ਭੈਣੇ ਜੱਗੀ ਕੋਈ ਚੱਜ ਦੇ ਕੰਮ ਤੇ ਲੱਗਿਆ ਹੁੰਦਾ, ਰਿਸ਼ਤਾ ਤਾਂ ਮੈਂ ਹੀ ਕਰਾ ਦਿੰਦੀ।
ਕੋਈ ਨਾ ਤਾਈ, ਮੇਰਾ ਭਰਾ ਨਾ ਬਹੁਤ ਮਿਹਨਤੀ ਆ, ਉਹ ਆਪੇ ਥੋੜੇ ਟਾਈਮ 'ਚ ਕੰਮ ਵਗੈਰਾ ਸੈੱਟ ਕਰ ਲੂਗਾ।
ਪਰ ਪ੍ਰੀਤ ਉਦੋਂ ਤੱਕ ਥੋੜੀ ਬੈਠੀ ਰਹੂਗੀ, ਉਦੋਂ ਤਾਂ ਵਿਆਹ ਕਰ ਹੀ ਦੇਣਾ ਉਹਨਾਂ ਨੇ।
ਤਾਈ, ਜਿਹੜੀ ਉਹਦੀ ਕਿਸਮਤ 'ਚ ਹੋਈ ਨਾ, ਆਪੇ ਮਿਲ ਜੂਗੀ।
ਚੰਗਾ, ਮੈਂ ਚੱਲਦੀ ਆ ਭੈਣੇ।
ਬਹਿ ਜਾ ਭੈਣੇ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਨਾ ਨਾ, ਮੈਂ ਕੰਮ ਬਹੁਤ ਕਰਨੇ ਹੈਗੇ। ਚੰਗਾ।
ਮੰਮੀ, ਤਾਈ ਦਾ ਵੀ ਨਾ ਪਤਾ ਨਹੀਂ ਲੱਗਦਾ, ਕਦੇ ਕਿਹੋ ਜਿਹੀ ਗੱਲਾਂ ਕਰਦੀ ਆ, ਕਦੇ ਕਿਹੋ ਜਿਹੀਆਂ।
ਤੂੰ ਕਾਹਨੂੰ ਬੋਲਣਾ ਸੀ ਪੁੱਤ, ਨਾਲੇ ਕੁੜੀਆਂ ਨਹੀਂ ਬੋਲਦੀਆਂ ਹੁੰਦੀਆਂ। ਆਪਣਾ ਤਾਂ ਟਾਈਮ ਹੀ ਮਾੜਾ ਚੱਲਦਾ, ਜਦ ਟਾਈਮ ਮਾੜਾ ਹੋਵੇ ਫਿਰ ਤਾਂ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਪੈਂਦਾ, ਐ ਨਹੀਂ ਬੋਲਦੀਆਂ ਹੁੰਦੀਆਂ ਕੁੜੀਆਂ ਪੁੱਤ।
ਮੈਂ ਨਾ ਰੋਟੀ ਬਣਾ ਲੈਂਦੀ ਆ ਜਾ ਕੇ।
ਚੱਲ ਕੋਈ ਨਾ, ਮੈਂ ਵੀ ਲੱਗਦੀ ਹਾਂ ਕੰਮ ਕੋਈ। ਆ ਕੱਪੜੇ ਲੈ ਜਾ ਚੱਕ ਕੇ।
ਫੜਾ।
ਵੇ ਕੀ ਗੱਲ, ਅੱਜ ਤਾਈ ਨੂੰ ਬੁਲਾਉਣਾ ਨਹੀਂ?
ਉਹ ਤਾਈ, ਮੈਂ ਧਿਆਨ ਨਹੀਂ ਦਿੱਤਾ।
ਆਹੋ, ਮੈਨੂੰ ਪਤਾ ਹੀ ਹੈ ਅੱਜ ਕੱਲ ਜਿੱਥੇ ਤੇਰਾ ਧਿਆਨ ਹੈਗਾ।
ਬੋਲ ਲਾ ਤਾਈ ਤੂੰ ਵੀ।
ਹੁਣ ਤਾਂ ਤਾਈ ਨੂੰ ਬਥੇਰਾ ਪਿਆਰ ਕਰਦਾ ਸੀ, ਅੱਜ ਕੁਛ ਦੱਸਿਆ ਹੀ ਨਹੀਂ, ਕੀ ਗੱਲ ਹੋ ਗਈ ਸੀ?
ਉਹ ਤਾਈ, ਇਹ ਤਾਂ ਐਵੇਂ ਹੀ ਲੋਕਾਂ ਨੇ ਗੱਲ ਬਣਾਤੀ, ਗੱਲ ਤਾਂ ਕੁਛ ਨਹੀਂ।
ਪੁੱਤ, ਉਹ ਕੁੜੀ ਤੇਰੇ ਲਾਇਕ ਨਹੀਂ ਸੀ, ਤੈਨੂੰ ਤਾਂ ਕੰਮ ਵਾਲੀ ਚਾਹੀਦੀ ਹੈ, ਨਾਲੇ ਉਹ ਕੁੜੀ ਤੈਨੂੰ ਮਿਲਣੀ ਵੀ ਨਹੀਂ।
ਚੱਲ ਦੇਖੀ ਜਾਊਗੀ।
ਇਹਦਾ ਵੀ ਪਤਾ ਨਹੀਂ ਕੀ ਬਣੂਗਾ।